ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਕਵਿਤਾ ਗਜ਼ਲ ਪੇਸ਼ ਕਰਾਂ, ਉਸ ਤੋਂ ਪਹਿਲੇ ਮੇਰੀ ਤੀਸਰੀ ਕਿਤਾਬ ਸ਼ਹਾਦਤ ਚਾਰ ਸਾਹਿਬਜ਼ਾਦੇ ਪ੍ਰਿੰਟਿੰਗ 'ਚ ਹੈ, ਉਹਦੀ ਇੱਕ ਕਵਿਤਾ ਮੈਂ ਪੇਸ਼ ਕਰਨਾ ਚਾਹੁੰਦਾ। ਪੁੱਤ ਤੇਰੇ ਸ਼ਹੀਦ ਹੋ ਗਏ ਮਾਂ। ਜਿਸ ਟਾਈਮ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਸ਼ਹੀਦ ਹੋ ਜਾਂਦੇ ਹਨ, ਛੋਟੇ ਸਾਹਿਬਜ਼ਾਦੇ ਸਰਹੰਦ ਦੀ ਦੀਵਾਰ ਦੇ ਵਿੱਚ ਚੁਣੇ ਜਾਂਦੇ ਹਨ, ਉਸ ਟਾਈਮ ਪੌਣ ਵੱਲੋਂ ਇੱਕ ਮਾਤਾ ਨੂੰ ਸੁਨੇਹਾ ਦੇ ਦਿੱਤਾ ਜਾਂਦਾ ਹੈ, ਉਸ ਦੇ ਕੁਝ ਬੰਦ ਹਨ। ਪੁੱਤ ਤੇਰੇ ਸ਼ਹੀਦ ਹੋਏ ਮਾਂ, ਪੁੱਤ ਤੇਰੇ ਸ਼ਹੀਦ ਹੋਏ ਮਾਂ, ਜਦ ਇੱਟਾਂ ਜਲਾਦ ਲਾਉਂਦਾ ਸੀ, ਜਦ ਇੱਟਾਂ ਜਲਾਦ ਲਾਉਂਦਾ ਸੀ, ਧਰਤੀ ਅੰਬਰ ਵੀ ਵੇਖ ਰੋਂਦਾ ਸੀ, ਧਰਤੀ ਅੰਬਰ ਵੀ ਵੇਖ ਰੋਂਦਾ ਸੀ। ਚੰਨ ਸੂਰਜ ਕਿਸੇ ਲਕੋਏ ਮਾਂ, ਚੰਨ ਸੂਰਜ ਕਿਸੇ ਲਕੋਏ ਮਾਂ, ਪੁੱਤ ਤੇਰੇ ਸ਼ਹੀਦ ਹੋਏ ਮਾਂ। ਕੀ ਕਹਾਂ ਮੈਂ ਅਜੀਤ ਦੇ ਬਾਰੇ, ਕੀ ਕਹਾਂ ਮੈਂ ਅਜੀਤ ਦੇ ਬਾਰੇ, ਕਿੰਨੇ ਵੈਰੀ ਜੁਝਾਰ ਨੇ ਮਾਰੇ, ਕਿੰਨੇ ਵੈਰੀ ਜੁਝਾਰ ਨੇ ਮਾਰੇ, ਫੁੱਲ ਜੰਗ 'ਚ ਅੰਗਾਰ ਹੋਏ ਮਾਂ, ਫੁੱਲ ਜੰਗ 'ਚ ਅੰਗਾਰ ਹੋਏ ਮਾਂ, ਪੁੱਤ ਤੇਰੇ ਸ਼ਹੀਦ ਹੋਏ ਮਾਂ।
ਸਤਿ ਸ੍ਰੀ ਅਕਾਲ। ਆਖਰੀ, ਅੱਜ ਸੁੰਨਾ ਜਹਾਨ ਹੋਇਆ ਏ, ਅੱਜ ਸੁੰਨਾ ਜਹਾਨ ਹੋਇਆ ਏ, ਵੇਖ ਪੱਥਰਾਂ ਚੋਂ ਪਾਣੀ ਚੋਇਆ ਏ, ਵੇਖ ਪੱਥਰਾਂ ਚੋਂ ਪਾਣੀ ਚੋਇਆ ਏ, ਵੇਖ ਪੰਛੀ ਵੀ ਬਾਗੀ ਰੋਏ ਮਾਂ, ਪੁੱਤ ਤੇਰੇ ਸ਼ਹੀਦ ਹੋਏ ਮਾਂ। ਲੋ ਜੀ, ਗਜ਼ਲ ਪੇਸ਼ ਹੈ ਜੀ। ਜਦੋਂ ਪਾਪਾਂ ਦੀ ਹੱਦ ਹੋਈ, ਹਨੇਰਾ ਵੱਧ ਗਿਆ ਸਾਰੇ। ਜਦੋਂ ਪਾਪਾਂ ਦੀ ਹੱਦ ਹੋਈ, ਹਨੇਰਾ ਵੱਧ ਗਿਆ ਸਾਰੇ, ਉਦੋਂ ਨੌਵੇਂ ਗੁਰਾਂ ਦੇ ਕੋਲ ਆਏ ਜ਼ੁਲਮ ਦੇ ਮਾਰੇ। ਉਦੋਂ ਨੌਵੇਂ ਗੁਰਾਂ ਦੇ ਕੋਲ ਆਏ ਜ਼ੁਲਮ ਦੇ ਮਾਰੇ। ਅਸੀਂ ਕਸ਼ਮੀਰ ਤੋਂ ਆਏ, ਅਸਾਂ ਦੇ ਧਰਮ ਨੂੰ ਖਤਰਾ। ਅਸੀਂ ਕਸ਼ਮੀਰ ਤੋਂ ਆਏ, ਅਸਾਂ ਦੇ ਧਰਮ ਨੂੰ ਖਤਰਾ, ਅਸਾਂ ਦੀ ਜਾਨ ਨੂੰ ਖਤਰਾ, ਅਸੀਂ ਹਰ ਤਰਫ ਤੋਂ ਹਾਰੇ। ਅਸਾਂ ਦੀ ਜਾਨ ਨੂੰ ਖਤਰਾ, ਹਰ ਤਰਫ ਤੋਂ ਹਾਰੇ। ਕਰੇ ਉਹ ਕਤਲ ਪਲ ਭਰ ਵਿੱਚ, ਨਹੀਂ ਜੇ ਈਨ ਮੰਨੇ ਤਾਂ। ਕਰੇ ਉਹ ਕਤਲ ਪਲ ਭਰ ਵਿੱਚ, ਨਹੀਂ ਜੇ ਈਨ ਮੰਨੇ ਤਾਂ। ਨਹੀਂ ਕੁਝ ਚੱਲਦਾ ਚਾਰਾ, ਕਰੋ ਕੁਝ ਸੱਚ ਦੀ ਸਰਕਾਰੇ। ਨਹੀਂ ਕੁਝ ਚੱਲਦਾ ਚਾਰਾ, ਕਰੋ ਕੁਝ ਸੱਚ ਦੀ ਸਰਕਾਰੇ। ਕਰੋ ਰੱਖਿਆ ਪਿਤਾ ਜੀ, ਜੋ ਅਸਾਂ ਦੀ ਸ਼ਰਨ ਨੇ ਆਏ। ਕਰੋ ਰੱਖਿਆ ਪਿਤਾ ਜੀ, ਜੋ ਅਸਾਂ ਦੀ ਸ਼ਰਨ ਨੇ ਆਏ। ਪ੍ਰੀਤਮ ਬਾਲ ਗੋਬਿੰਦ ਜੀ ਕਿਹਾ ਲੋਕਾਂ ਦੇ ਵਿਚਕਾਰੇ। ਪ੍ਰੀਤਮ ਬਾਲ ਗੋਬਿੰਦ ਜੀ ਕਿਹਾ ਲੋਕਾਂ ਦੇ ਵਿਚਕਾਰੇ, ਨਹੀਂ ਮੈਂ ਵੇਖ ਸਕਦਾ ਕਤਲ ਹੁੰਦਾ ਧਰਮ ਲੋਕਾਂ ਦਾ। ਨਹੀਂ ਮੈਂ ਵੇਖ ਸਕਦਾ ਕਤਲ ਹੁੰਦਾ ਧਰਮ ਲੋਕਾਂ ਦਾ। ਤੁਹਾਡੇ ਤੋਂ ਬਿਨਾਂ ਕਿਹੜਾ ਜੋ ਤਪਦੀ ਹਿੰਦ ਨੂੰ ਠਾਰੇ। ਤੁਹਾਡੇ ਤੋਂ ਬਿਨਾਂ ਕਿਹੜਾ ਜੋ ਤਪਦੀ ਹਿੰਦ ਨੂੰ ਠਾਰੇ। ਬਣਾਊ ਫੌਜ ਸਿੰਘਾਂ ਦੀ, ਸਤਾਏ ਲੋਕ ਕਰ ਇਕੱਠੇ। ਬਣਾਊ ਫੌਜ ਸਿੰਘਾਂ ਦੀ, ਸਤਾਏ ਲੋਕ ਕਰ ਇਕੱਠੇ। ਫੜਾ ਤਲਵਾਰ ਹੱਥਾਂ ਵਿੱਚ, ਕਰਾਂਗਾ ਮੈਂ ਨਵੇਂ ਕਾਰੇ। ਫੜਾ ਤਲਵਾਰ ਹੱਥਾਂ ਵਿੱਚ, ਕਰਾਂਗਾ ਮੈਂ ਨਵੇਂ ਕਾਰੇ। ਭਰਾਂਗਾ ਜੋਸ਼ ਬੁਜ਼ਦਿਲ ਵਿੱਚ, ਜਗਾਵਾਂਗਾ ਬੁਝੇ ਦੀਵੇ।
ਭਰਾਂਗਾ ਜੋਸ਼ ਬੁਜ਼ਦਿਲ ਵਿੱਚ, ਜਗਾਵਾਂਗਾ ਬੁਝੇ ਦੀਵੇ, 1.25 ਲੱਖ ਤੇ ਇਕੱਲੇ ਸਿੰਘ ਵੀ ਫਿਰ ਪੈਣਗੇ ਭਾਰੇ। 1.25 ਲੱਖ ਤੇ ਇਕੱਲੇ ਸਿੰਘ ਵੀ ਫਿਰ ਪੈਣਗੇ ਭਾਰੇ। ਨਿਆਰਾ ਖਾਲਸਾ ਸਾਜੂ, ਫੜਨਗੇ ਤੀਰ ਤਲਵਾਰਾਂ, ਕਦੀ ਨਾ ਜੋ ਲੜੇ ਭਾਵੇਂ ਬਣਨਗੇ ਜੰਗ 'ਚ ਅੰਗਿਆਰੇ। ਕਦੀ ਨਾ ਜੋ ਲੜੇ ਭਾਵੇਂ ਬਣਨਗੇ ਜੰਗ 'ਚ ਅੰਗਿਆਰੇ। ਖੜੀ ਪਰਬਤ ਤਰ੍ਹਾਂ ਹੰਕਾਰ ਦੀ ਦੀਵਾਰ ਦੁਸ਼ਮਣ ਦੀ, ਖੜੀ ਪਰਬਤ ਤਰ੍ਹਾਂ ਹੰਕਾਰ ਦੀ ਦੀਵਾਰ ਦੁਸ਼ਮਣ ਦੀ, ਪਲਾਂ ਵਿੱਚ ਤੋੜ ਹਉਮੈ ਨੂੰ ਦਿਖਾਵਾਂਗਾ ਦਿਨੇ ਤਾਰੇ। ਪਲਾਂ ਵਿੱਚ ਤੋੜ ਹਉਮੈ ਨੂੰ ਦਿਖਾਵਾਂਗਾ ਦਿਨੇ ਤਾਰੇ। ਸੁਖੀ ਸੰਸਾਰ ਵਸੇਗਾ, ਨਹੀਂ ਪੰਛੀ ਗੁਲਾਮੀ ਫਿਰ। ਸੁਖੀ ਸੰਸਾਰ ਵਸੇਗਾ, ਨਹੀਂ ਪੰਛੀ ਗੁਲਾਮੀ ਫਿਰ। ਨਵਾਂ ਬੇਗਮਪੁਰਾ ਹੋਊ, ਪਵੇਗੀ ਠੰਡ ਸੰਸਾਰੇ। ਨਵਾਂ ਬੇਗਮਪੁਰਾ ਹੋਊ, ਪਵੇਗੀ ਠੰਡ ਸੰਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।